ਬਚਪਨ ਤੋਂ ਦੇਖਦੇ ਆਏ ਵੀ ਸਰਾਲੇ ਹੈੱਡ ਤੇ ਆਓ ਤੇ ਫੋਟੋ ਖਿਚਾਓ ਤੇ ਫਲੱਡ ਕੰਟਰੋਲ 'ਚ ਹੋ ਜਾਂਦੇ ਨੇ।
ਇੱਥੇ ਤੱਕ ਪਤਾ ਲੱਗਦਾ ਵੀ ਠੀਕ।
ਮਹਾਰਾਣੀ ਨੱਥ ਸਿੱਟ ਦਿੰਦੀ ਸੀ ਪ੍ਰਨੀਤ ਕੌਰ, ਪਿੱਛੋਂ ਫਲੱਡ ਵਾਲੇ ਗੇਟ ਬੰਦ ਹੋ ਜਾਂਦੇ ਸੀ ਤੇ ਦਰਿਆ ਨੀਵੇਂ ਹੋ ਜਾਂਦੇ ਸੀ। ਪੜ੍ਹਿਆ ਲਿਖਿਆ ਵੀ ਹੈ, ਜੋ ਮੈਂ ਅੱਜ ਬੋਲ ਕੇ ਜਾਵਾਂਗਾ ਉਹ ਮੈਨੂੰ ਕਰਨ ਲਈ ਵੀ ਮੈਨੂੰ ਫਿਰ ਪਾਬੰਦ ਹੋਣਾ ਚਾਹੀਦਾ। ਪਰ ਮੈਂ ਤੁਹਾਨੂੰ ਫੇਰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਮਨਦੀਪ ਤੈਨੂੰ ਵੀ ਤੇ ਸਾਰੇ ਮੀਡੀਆ ਜਰੀਏ, ਤੁਸੀਂ ਮੇਰਾ ਸਹਿਯੋਗ ਕਰਦੇ ਹੋ, ਉਹਦੇ ਵਿੱਚ ਇਹ ਨਾ ਹੋਵੇ ਵੀ ਆਪਾਂ ਰਾਜਨੀਤੀ ਨਹੀਂ ਕਰਨੀ। ਲੋਕ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਦੀ ਘੱਗਰ ਲੰਘਦਾ, ਜਿਨ੍ਹਾਂ ਦੀ ਜ਼ਮੀਨ ਵਿੱਚ ਦੀ ਘੱਗਰ ਲੰਘਦਾ, ਉਹ ਇਸ ਗੱਲ ਦਾ ਸਹਿਯੋਗ ਕਰਦੇ ਨੇ ਵੀ ਭਾਈ ਇਹਦੀ ਸਫਾਈ ਜਿਹੜੀ ਕੀਤੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਨਾ ਕੱਲਾ ਕੋਸਿਆ ਜਾਵੇ, ਇਹ ਫਿਰ ਡਟ ਕੇ ਨਾਲ ਖੜਨ ਵਾਲੀ ਗੱਲ ਹੈ। ਜੇ ਮੈਂ ਨਹੀਂ ਕਰੂੰਗਾ ਫਿਰ ਮੈਂ ਨਹੀਂ ਭਾਈ।
ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਸਥਿਤੀ ਬਣੀ ਹੋਈ ਸੀ ਤੇ ਹੁਣ ਘੱਗਰ ਦੇ ਨਾਲ ਲੱਗਦੇ ਪੁਆਧ ਇਲਾਕੇ ਦੇ ਵੀ ਜਿਹੜੀ ਸਥਿਤੀ ਦੀ ਜੇਕਰ ਗੱਲ ਕਰੀਏ ਤਾਂ 29 ਅਗਸਤ ਨੂੰ ਜਿਸ ਤਰ੍ਹਾਂ ਪਾਣੀ ਘੱਗਰ ਦੇ ਵਿੱਚ ਛੱਡਿਆ ਜਾਂਦਾ ਤਾਂ ਉਦੋਂ ਸਥਿਤੀ ਕੁਝ ਹੋਰ ਸੀ, ਕਿਉਂਕਿ ਘੱਗਰ ਵੀ ਖਾਲੀ ਸੀ ਤੇ ਖੇਤ ਵੀ ਖਾਲੀ ਸੀ, ਤਾਂ ਕਰਕੇ ਵਾਹ ਪਾਣੀ ਦਾ ਅੱਗੇ ਲੰਘ ਗਿਆ ਸੀ। ਪਰ ਅੱਜ 1 ਸਤੰਬਰ ਨੂੰ ਸਵੇਰੇ ਘੱਗਰ ਦੇ ਵਿੱਚ ਪਾਣੀ ਛੱਡਿਆ ਗਿਆ ਤਾਂ ਕਿਤੇ ਨਾ ਕਿਤੇ ਹੁਣ ਹਾਲਾਤ ਕਿਹੋ ਜਿਹੇ ਨੇ, ਇਸ ਬਾਬਤ ਗੱਲਬਾਤ ਕਰਾਂਗੇ। ਵਿਧਾਇਕ ਗੁਰਲਾਲ ਘਨੌਰ ਸਾਡੇ ਨਾਲ ਮੌਜੂਦ ਨੇ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਅੱਜ ਜੋ ਕੁਝ ਪੰਜਾਬ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਬਣੇ ਹੋਏ ਨੇ, ਉਸ ਦੇ ਕਰਕੇ ਖਾਸ ਤੌਰ ਦੇ ਉੱਤੇ ਹੁਣ ਘਨੌਰ ਵਾਲੇ ਲੋਕ ਜ਼ਰੂਰ ਹੁਣ ਜੇਕਰ ਦੇਖਿਆ ਜਾਵੇ ਤਾਂ ਉਹਨਾਂ ਦੇ ਮਨਾਂ ਦੇ ਵਿੱਚ ਸ਼ੰਕੇ ਜ਼ਰੂਰ ਨੇ ਕਿ ਹੁਣ ਹਾਲਾਤ ਕਿਹੋ ਜਿਹੇ ਹੋਣਗੇ, ਕਿਤੇ ਉਹ ਹਾਲਾਤ ਸਾਡੇ ਇੱਧਰਲੇ ਪਾਸੇ ਨਾ ਬਣ ਜਾਣ। ਤੇ MLA ਸਾਹਿਬ, ਕਿਵੇਂ ਦੇਖਦੇ ਹੋ ਜੋ ਕੁਝ ਅੱਜ ਇੱਕ ਵਾਰ ਫਿਰ ਘੱਗਰ ਦੇ ਵਿੱਚ ਪਾਣੀ ਛੱਡਿਆ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਿਲਹਾਲ ਤਾਂ ਸਾਰੀ ਸੁੱਖ ਸ਼ਾਂਤੀ ਹੈ ਜੀ ਤੇ ਆਸ ਵੀ ਹੈ ਕਿ ਪ੍ਰਮਾਤਮਾ ਸੁੱਖ ਸ਼ਾਂਤੀ ਜਿਹੜਾ ਉਹ ਰੱਖੇਗਾ, ਕਿਉਂਕਿ 23 ਦੇ ਵਿੱਚ ਸਾਡਾ ਬਹੁਤ ਭਾਰਾ ਨੁਕਸਾਨ ਹੋ ਗਿਆ ਸੀ।
ਜੀ,
ਸੋ ਹਲਕੇ ਘਨੌਰ ਦੇ ਜਿਹੜੇ ਘੱਗਰ ਨੇ ਉਹ ਫਿਲਹਾਲ ਕੰਟਰੋਲ ਦੇ ਵਿੱਚ ਨੇ, ਹਲਕਾ ਘਨੌਰ ਵੀ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਹੈ। ਪਰ ਸਾਨੂੰ ਇਸ ਗੱਲ ਦੇ ਉੱਤੇ ਬਿਲਕੁਲ ਜਿਹੜਾ ਧਿਆਨ ਦੇਣ ਦੀ ਲੋੜ ਹੈ ਕਿ ਬਾਰ-ਬਾਰ ਬਾਰ-ਬਾਰ ਘੱਗਰ ਦੇ ਵਿੱਚੋਂ ਜਿਹੜਾ ਪਾਣੀ ਉਛਲ ਕੇ ਬਾਹਰ ਨਿਕਲਦਾ, ਇਸ ਦੇ ਉੱਤੇ ਇਲਾਕੇ ਨੂੰ ਵੀ ਤੇ ਇਸ ਦੇ ਉੱਤੇ ਪ੍ਰਸ਼ਾਸਨ ਨੂੰ ਵੀ ਤੇ ਇਸ ਦੇ ਉੱਤੇ ਜਿੰਨੇ ਵੀ ਸਾਡੇ ਚਿੰਤਤ ਕਹਿ ਲਈਏ ਜਾਂ ਘੱਗਰ ਦੇ ਕੰਢੇ ਵਾਲੇ ਪਿੰਡ ਨੇ, ਕਿਉਂਕਿ ਜਿੰਨਾ ਘੱਗਰ ਦੇ ਕੰਢੇ ਵਾਲੇ ਪਿੰਡਾਂ ਨੂੰ ਪਤਾ ਇੰਨਾ ਤੇ ਮੈਨੂੰ ਲੱਗਦਾ ਕਿਸੇ ਇੰਜੀਨੀਅਰ ਨੂੰ ਵੀ ਨਹੀਂ ਪਤਾ ਹੋਣਾ।
ਬਿਲਕੁਲ।
ਆਪਾਂ ਤਾਂ ਸਾਰਾ ਕੁਝ ਹੰਢਾਇਆ, ਆਪਾਂ ਤਾਂ ਪੌਣਿਆਂ ਵਿੱਚ ਦੀ ਪਾਣੀ ਪੁਣ ਪੁਣ ਕੇ ਸਾਰਿਆਂ ਨੇ ਪੀਤਾ ਹੋਇਆ। ਤੇ ਅੱਜ ਤੋਂ ਕੋਈ 20-25 ਸਾਲ ਪਹਿਲਾਂ ਲੋਕ ਮੈਨੂਅਲ ਪਟਾਈ ਕਰ ਲੈਂਦੇ ਸੀ, ਟਰਾਲੀਆਂ ਦੇ ਨਾਲ ਆਪਦੇ ਖੇਤਾਂ ਦੇ ਵਿੱਚ ਮਿੱਟੀਆਂ ਪਾ ਲੈਂਦੇ ਸੀ। ਉਦੋਂ ਜਦੋਂ ਫਲੱਡ ਆਉਂਦਾ ਸੀ ਤੇ ਇਹ ਗੱਲ ਦਾ ਐਲੀਗੇਸ਼ਨ ਲੱਗਦਾ ਸੀ ਵੀ ਜੇ ਪਟਾਈ ਨਾ ਹੁੰਦੀ ਤਾਂ ਸਾਡੇ ਇਹ ਜਿਹੜਾ ਘਾਟ ਬਣਿਆ ਇਹਦੇ ਰਾਹੀਂ ਪਾਣੀ ਨਹੀਂ ਸੀ ਜਾਣਾ। ਚਲੋ ਸਮੇਂ-ਸਮੇਂ ਦੀਆਂ ਸਰਕਾਰਾਂ ਨਾਲ ਹੌਲੀ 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 ਸਖਤੀਆਂ ਹੁੰਦੀਆਂ ਗਈਆਂ, ਪਰ ਜਿੰਨਾ ਟਾਈਮ ਜਿਸ ਦੀ ਜ਼ਮੀਨ ਦੀ ਮਾਲਕੀ ਦੇ ਵਿੱਚ ਦੀ ਘੱਗਰ ਲੰਘਦਾ ਹੈ ਉਹ ਆਪਣੀ ਸਹਿਮਤੀ ਨਹੀਂ ਦਿੰਦਾ, ਤਾਂ ਓਨਾ ਟਾਈਮ ਉਹਦੇ ਉੱਤੇ ਕੁਝ ਵੀ ਨਾ ਬੰਦਾ ਲਾਇਆ ਜਾ ਸਕਦਾ, ਨਾ ਸਫਾਈ ਕੀਤੀ ਜਾ ਸਕਦੀ ਹੈ। ਜਿਵੇਂ ਕਾਮੀ ਖੁਰਦ ਦਾ ਇੱਕ ਮਸਲਾ ਸੀ, ਉੱਥੇ ਸਾਡਾ ਹੀ ਇੱਕ ਭਰਾ ਸੀ, ਮਿੱਤਰ ਪਿਆਰਾ ਸੀ, ਉਹਨੇ 23 ਤੋਂ ਲੈ ਕੇ ਹੁਣ ਤੱਕ ਸਾਨੂੰ ਸਹਿਮਤੀ ਵੀ ਨਹੀਂ ਦਿੱਤੀ।
ਤੇ ਫਿਰ ਧੱਕਾ ਵੀ ਨਹੀਂ ਕੀਤਾ ਜਾ ਸਕਦਾ, ਤੇ ਧੱਕੇ ਦੇ ਲਈ ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਕਰਨ ਦੀ ਲੋੜ ਹੈ। ਸੋ ਤੁਸੀਂ ਵੀ ਘੱਗਰ ਦੇ ਕੰਢੇ ਵਾਲੇ ਹੋ ਤੇ ਮੈਂ ਵੀ ਘੱਗਰ ਦੇ ਕੰਢੇ ਵਾਲਾ, ਤੇ ਜੇ ਰਲ ਮਿਲ ਕੇ ਆਪਾਂ ਸਾਰੀਆਂ ਸੰਸਥਾਵਾਂ ਜਿਹੜੀਆਂ ਸਾਡੀਆਂ ਜਿੰਨੀਆਂ ਵੀ ਘਨੌਰ ਦੀਆਂ ਨੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜੇ ਇਸ ਦੇ ਲਈ ਅਸੀਂ ਕੰਮ ਕਰੀਏ ਤੇ ਮੈਨੂੰ ਲੱਗਦਾ ਸਾਡਾ ਜਿਹੜਾ ਫਾਇਦਾ ਹੋ ਸਕਦਾ।
MLA ਸਾਹਿਬ, ਹੁਣ ਹੱਲ ਕੀ ਹੈ ਇਹਦਾ? ਕਿਉਂਕਿ ਹੁਣ ਤਾਂ ਪਿਛਲੀ ਸਰਕਾਰਾਂ ਜਿਸ ਤਰ੍ਹਾਂ ਰਹੀਆਂ ਨੇ, ਉਹਨਾਂ ਦੇ ਵੱਲੋਂ ਜਦੋਂ ਸੱਤਾ ਦੇ ਵਿੱਚ ਹੁੰਦੀ ਸੀ ਤਾਂ ਦੂਜੇ ਆ ਕੇ ਕਹਿ ਜਾਂਦੇ ਸੀ ਵੀ ਹੜ੍ਹ ਆ ਗਏ। ਹੁਣ ਤੁਸੀਂ ਸੱਤਾ ਦੇ ਵਿੱਚ, ਹੁਣ ਦੂਜੇ ਘੇਰਦੇ ਆ, ਕਹਿੰਦੇ ਭਾਈ ਇਹਨਾਂ ਨੇ ਹੜ੍ਹ ਕਰ, ਨਾ ਤਾਂ ਉਹ ਹੜ੍ਹ ਰੋਕ ਸਕੇ ਨਾ ਮੌਜੂਦਾ ਸਮੇਂ ਸਰਕਾਰ ਰੋਕ ਸਕੀ ਹੈ। ਕੀ ਭਵਿੱਖ ਦੇ ਵਿੱਚ ਇਸੇ ਤਰ੍ਹਾਂ ਚੱਲਦੀ ਰਹੂਗੀ ਜਾਂ ਫਿਰ ਇਹਦੇ ਉੱਤੇ ਗੰਭੀਰਤਾ ਸੰਵੇਦਨਸ਼ੀਲ ਦੇ ਮੁੱਦੇ ਨੂੰ, ਕਿਉਂਕਿ ਅੱਜ ਇਹ ਹਲਕੇ ਦੇ ਲੋਕ ਜਾਣਦੇ ਨੇ ਇਸ ਦੀ ਅਸਲ ਦੇ ਵਿੱਚ ਪੀੜ ਕੀ ਹੈ। ਸਿਆਸੀ ਲੋਕ ਤਾਂ ਸਿਆਸਤ ਕਰਦੇ ਆਣਗੇ, ਚਲੇ ਜਾਣਗੇ, ਸਰਕਾਰਾਂ ਆਉਂਦੀ ਜਾਂਦੀਆਂ ਰਹਿੰਦੀਆਂ ਨੇ। ਹੁਣ ਹੱਲ ਕੀ ਹੋ ਸਕਦਾ? ਕੀ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਮਤੇ ਪਾਉਣ ਦੀ ਗੱਲ ਕੀਤੀ ਹੈ, ਪੰਚਾਇਤਾਂ ਨੂੰ ਗੱਲਬਾਤ ਕੀਤੀ ਹੈ, ਕੋਈ ਇੱਕ ਕਮੇਟੀ ਬਣਾਈ ਜਾਵੇ, ਕਿਸ ਤਰ੍ਹਾਂ ਹੁਣ ਤੁਸੀਂ ਅੱਗੇ ਅਗਲੀ ਰਣਨੀਤੀ ਕੀ ਤਿਆਰ ਕਰ ਰਹੇ ਹੋ? ਜੋ ਕੁਝ ਹੋਣਾ ਸੀ ਉਹ ਤਾਂ ਹੋ ਚੱਲਿਆ ਪਿਛਲੇ ਸਮੇਂ ਦੇ ਵਿੱਚ, ਭਵਿੱਖ ਦੇ ਵਿੱਚ ਕੀ ਰਣਨੀਤੀ ਹੋਊਗੀ?
ਬਚਪਨ ਤੋਂ ਦੇਖਦੇ ਆਏ ਵੀ ਸਰਾਲੇ ਹੈੱਡ ਤੇ ਆਓ ਤੇ ਫੋਟੋ ਖਿਚਾਓ ਤੇ ਫਲੱਡ ਕੰਟਰੋਲ 'ਚ ਹੋ ਜਾਂਦੇ ਨੇ।
ਇੱਥੇ ਤੱਕ ਪਤਾ ਲੱਗਦਾ ਵੀ ਠੀਕ।
ਮਹਾਰਾਣੀ ਨੱਥ ਸਿੱਟ ਦਿੰਦੀ ਸੀ ਪ੍ਰਨੀਤ ਕੌਰ, ਪਿੱਛੋਂ ਫਲੱਡ ਵਾਲੇ ਗੇਟ ਬੰਦ ਹੋ ਜਾਂਦੇ ਸੀ ਤੇ ਦਰਿਆ ਨੀਵੇਂ ਹੋ ਜਾਂਦੇ ਸੀ। ਸੋ ਅੱਜ ਡਿਜੀਟਲ ਜਿਹੜਾ ਜ਼ਮਾਨਾ ਹੈ, ਪੜ੍ਹਿਆ ਲਿਖਿਆ ਵੀ ਹੈ, ਜੋ ਮੈਂ ਅੱਜ ਬੋਲ ਕੇ ਜਾਵਾਂਗਾ ਉਹ ਮੈਨੂੰ ਕਰਨ ਲਈ ਵੀ ਮੈਨੂੰ ਫਿਰ ਪਾਬੰਦ ਹੋਣਾ ਚਾਹੀਦਾ। ਪਰ ਮੈਂ ਤੁਹਾਨੂੰ ਫੇਰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ, ਮਨਦੀਪ ਤੈਨੂੰ ਵੀ ਤੇ ਸਾਰੇ ਮੀਡੀਆ ਜਰੀਏ, ਤੁਸੀਂ ਮੇਰਾ ਸਹਿਯੋਗ ਕਰਦੇ ਹੋ, ਉਹਦੇ ਵਿੱਚ ਇਹ ਨਾ ਹੋਵੇ ਵੀ ਆਪਾਂ ਰਾਜਨੀਤੀ ਨਹੀਂ ਕਰਨੀ। ਲੋਕ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਦੀ ਘੱਗਰ ਲੰਘਦਾ, ਜਿਨ੍ਹਾਂ ਦੀ ਜ਼ਮੀਨ ਵਿੱਚ ਦੀ ਘੱਗਰ ਲੰਘਦਾ, ਉਹ ਇਸ ਗੱਲ ਦਾ ਸਹਿਯੋਗ ਕਰਦੇ ਨੇ ਵੀ ਭਾਈ ਇਹਦੀ ਸਫਾਈ ਜਿਹੜੀ ਕੀਤੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਕਿਉਂਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਨਾ ਇਕੱਲਾ ਕੋਸਿਆ ਜਾਵੇ, ਇਹ ਫਿਰ ਡਟ ਕੇ ਨਾਲ ਖੜਨ ਵਾਲੀ ਗੱਲ ਹੈ। ਜੇ ਮੈਂ ਨਹੀਂ ਕਰੂੰਗਾ ਫਿਰ ਮੈਂ ਨਹੀਂ ਪਾਈਦਾ। ਤੇ ਜਿਹੜੀ ਗੱਲ ਸਰਕਾਰਾਂ ਦੀ ਹੈ, ਸਰਕਾਰਾਂ ਨੇ ਪਿਛਲੇ ਸਮੇਂ ਦੇ ਵਿੱਚ ਪਾਣੀ ਦੇ ਉੱਤੇ ਖੇਤਾਂ ਦੀ ਸਿੰਚਾਈ ਦੇ ਲਈ ਦਿਨ ਰਾਤ ਕੰਮ ਕੀਤਾ, ਉਹ ਤੁਹਾਨੂੰ ਵੀ ਪਤਾ, ਆਪਣੇ ਹਲਕੇ ਦੇ ਲਈ ਵੀ ਹੋਇਆ, ਪਰ ਇਹਨੂੰ ਕੰਟਰੋਲ ਕਰਨ ਦੇ ਲਈ ਵੀ। ਪਰ ਮੈਂ ਇੱਕ ਗੱਲ ਕਹਿਣਾ ਵੀ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਸਾਨੂੰ ਸਤਰਕ ਹੋਣ ਦੀ ਲੋੜ ਹੈ। ਸਾਨੂੰ ਲੋਕਾਂ ਦੀਆਂ ਗੱਲਾਂ ਸੁਣੀਆਂ ਸੁਣਾਈਆਂ ਦੇ ਉੱਤੇ ਨਹੀਂ, ਸਾਨੂੰ ਤਾਂ ਪ੍ਰੈਕਟੀਕਲ ਦੇ ਉੱਤੇ ਲੜਾਈ ਲੜਨ ਦੀ ਅੱਜ ਲੋੜ ਹੈ। ਸਾਨੂੰ ਪ੍ਰੈਕਟੀਕਲ ਜਿਹੜੀ ਉਹ ਲੜਾਈ ਲੜਨੀ ਚਾਹੀਦੀ ਹੈ। ਜਦੋਂ ਬੰਦਾ ਲੜਾਈ ਲੜਦਾ, ਉਹਨੂੰ ਨਵੇਂ ਰਾਹ ਲੱਭਦੇ ਨੇ, ਨਵੇਂ ਰਾਹ ਲੱਭਦੇ ਨੇ ਤਾਂ ਫਿਰ ਜਿੱਤ ਜਿਹੜੀ ਉਹ ਹਾਸਲ ਹੁੰਦੀ ਹੈ। ਸੋ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਵੀ ਡਟ ਕੇ ਜਿਹੜਾ ਸਹਿਯੋਗ ਕਰੋ। ਅੱਜ ਅਸੀਂ ਗੁਰਦੁਆਰਾ ਧੰਨਾ ਭਗਤ ਦੇ ਵਿੱਚ ਇਲਾਕੇ ਦੀ ਸੰਗਤ ਆ, ਸਾਡੇ ਸਾਰੇ ਯੰਗ ਸਰਪੰਚ ਨੇ ਸਾਰੇ, ਇਹਨਾਂ ਨੂੰ ਨਾਲ ਲੈ ਕੇ SDM ਸਾਹਿਬ ਨੂੰ, ਪ੍ਰਸ਼ਾਸਨ ਨੂੰ ਅਸੀਂ ਅਰਦਾਸ ਬੇਨਤੀ ਕੀਤੀ ਵੀ ਅਕਾਲ ਪੁਰਖ ਪਰਮਾਤਮਾ ਖਵਾਜਾ ਪੀਰ ਵੀ ਸਾਨੂੰ ਇਸ ਤੋਂ ਨਿਜਾਤ ਦੇ। ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸਰਬ ਸਾਂਝਾ ਅਖੰਡ ਪਾਠ ਸਾਹਿਬ ਦਾ ਭੋਗ ਜਿਹੜਾ ਆਪਾਂ ਲੰਗਰ ਲਾਵਾਂਗੇ, ਕਿਉਂਕਿ ਖਵਾਜੇ ਨੂੰ ਲੰਗਰ ਪਹਿਲੇ ਸਮਿਆਂ ਦੇ ਵਿੱਚ ਸਾਡੇ ਬਜ਼ੁਰਗ ਵੀ ਮਿੱਠੇ ਚੌਲਾਂ ਦਾ ਜਿਹੜਾ ਪ੍ਰਸ਼ਾਦ ਆ ਲੰਗਰ ਲਾਉਂਦੇ ਰਹੇ। ਕਿਤੇ ਨਾ ਕਿਤੇ ਨੌਜਵਾਨ ਸਾਥੀ ਬਾਅਦ ਦੇ ਵਿੱਚ ਆਪਾਂ ਹਟੇ ਵੀ ਆ। ਸਾਨੂੰ ਆਪਾਂ ਨੂੰ ਗੱਲ, ਮੇਰਾ ਦਾਦਾ ਘੱਗਰ ਦੇ ਵਿੱਚ ਹਰ ਸਾਲ ਸਾਉਣ ਦੇ ਮਹੀਨੇ ਦੇ ਵਿੱਚ ਦੋ ਦੇਗਾਂ ਬਣਾ ਕੇ, ਦੇਗ ਬਣਾ ਕੇ ਚੌਲਾਂ ਦੀ ਮੱਥਾ ਟੇਕਣ ਜਾਂਦਾ ਸੀ, ਮਿੱਠੇ ਚੌਲ। ਆਪਾਂ ਕਿਤੇ ਨਾ ਕਿਤੇ ਆਪਾਂ ਨੂੰ ਵੀ ਮੰਨ ਲੈਣਾ ਚਾਹੀਦਾ ਆਪਾਂ ਪਿੱਛੇ ਹਟੇ ਆ। ਤੇ ਜਦੋਂ ਦੇਵੀ ਦੇਵਤਿਆਂ ਤੋਂ, ਪਿੱਛਾਂ ਹਟਾਂਗੇ ਤਾਂ ਫਿਰ ਉਹ ਵੀ ਇੱਕ ਸ਼ਕਤੀ ਆ, ਕ੍ਰੋਧਿਤ ਨੇ, ਸੋ ਮੰਨ ਲੈਣਾ ਚਾਹੀਦਾ। ਪਰ ਮੈਂ ਮੀਡੀਆ ਦੇ ਜ਼ਰੀਏ ਸਾਰਿਆਂ ਨੂੰ ਬੇਨਤੀ ਕਰਦਾ ਵੀ ਘੱਗਰ ਦੇ ਉੱਤੇ ਰਾਜਨੀਤੀ ਨਾ ਕਰੋ, ਘੱਗਰ ਦੇ ਉੱਤੇ ਕੰਮ ਕਰੋ ਤੇ ਲੋਕਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਕੰਮ ਜਿਹੜਾ ਬਿਲਕੁਲ ਡਟ ਕੇ ਕਰਵਾਓ ਵੀ ਤੇ ਨਾਲ ਸਹਿਯੋਗ ਵੀ ਜਿਹੜਾ ਡਟ ਕੇ ਦਿਓ ਕਿ ਤੁਹਾਡਾ ਸਾਰਿਆਂ ਦਾ ਜਿਹੜਾ ਫਾਇਦਾ ਹੋ ਸਕਦਾ।
ਕਿਉਂਕਿ ਅੱਜ ਖਾਸ ਤੌਰ ਦੇ ਉੱਤੇ ਜਿਹੜੀ ਅੱਜ ਦੀ ਰਾਤ ਹੈ, ਘਨੌਰ ਹਲਕੇ ਦੇ ਕੁਝ ਪਿੰਡਾਂ ਦੇ ਜਿਹੜੇ ਘੱਗਰ ਦੇ ਨੇੜੇ, ਉਹਨਾਂ ਦੇ ਵਾਸਤੇ ਬੜੀ ਅਹਿਮ ਹੈ, ਕਿਉਂਕਿ ਜਿਸ ਤਰ੍ਹਾਂ ਪਿੱਛੇ ਪਾਣੀ ਵਧਿਆ ਹੋਇਆ, ਉਸ ਨੇ ਹਾਲੇ ਦੁਪਹਿਰ ਤੋਂ ਬਾਅਦ ਤਕਰੀਬਨ 6-7 ਵਜੇ ਲਗਭਗ ਇੱਥੇ ਵਧਣਾ ਸ਼ੁਰੂ ਹੋ ਜਾਣਾ। ਉਹਦੇ ਵਾਸਤੇ ਕੁਝ ਖਾਸ ਪ੍ਰਬੰਧ ਜਾਂ ਪਿੰਡਾਂ ਦੇ ਵਿੱਚ ਕੁਝ ਅਨਾਉਂਸਮੈਂਟ?
ਨਹੀਂ, ਸਾਰਾ ਠੀਕ ਹੈ ਜੀ, ਕੋਈ ਇਸ ਤਰ੍ਹਾਂ ਦਾ ਨਹੀਂਗਾ ਵੀ ਪਾਣੀ ਵੱਧ ਘੱਟ ਆ। ਅਜੇ ਤਾਂ ਆਪਾਂ ਘੱਗਰ ਦੇ ਕੰਢੇ ਵਾਲੇ, ਆਪਾਂ ਨੂੰ ਤਾਂ ਪਤਾ ਹੀ ਹੈ, ਕੋਈ ਐਸਾ ਨਹੀਂ। ਅਜੇ ਤਾਂ ਘੱਗਰ ਮੈਨੂੰ ਲੱਗਦਾ ਅੱਧਾ ਕੁ ਹੀ ਹੈ, ਘੱਗਰ ਪੌਣਾ ਵੀ ਨਹੀਂ ਹੈਗਾ।
ਜਿਹੜਾ ਪਿੱਛੇ ਪਾਣੀ ਉਹ ਤਾਂ ਹਾਲੇ ਵਧਣਾ ਜਾ ਰਿਹਾ ਸ਼ਾਮ ਨੂੰ।
ਉਹਨਾਂ ਪਾਣੀ ਅੱਗੇ ਨਿਕਲੀ ਜਾਂਦਾ ਨਾਲ ਦੀ ਨਾਲ, ਨਾਲ ਦੀ ਨਾਲ ਪਾਣੀ ਨਿਕਲ ਵੀ ਅੱਗੇ ਰਿਹਾ, ਕਿਉਂਕਿ 2 ਮਹੀਨੇ ਹੋ ਚੱਲੇ, ਦਰ ਸਾਰੇ ਖੁੱਲੇ ਨੇ। ਜਦੋਂ ਸਾਰੇ ਦਰ ਖੁੱਲੇ ਹੋਣ ਨਾ, ਉਦੋਂ ਪਾਣੀ ਨਿਕਲ ਜਾਂਦਾ, ਕਿਉਂਕਿ ਪਾਣੀ ਦੀ ਜਿਹੜੀ ਪਹਿਲੀ ਪਾਣੀ ਆਉਂਦਾ ਹੁੰਦਾ ਨਾ, ਬੂਟੀਆਂ ਬਾਟੀਆਂ ਕਰਕੇ ਰਾਹ ਬੰਦ ਹੋ ਜਾਂਦੇ ਨੇ, ਉਹ ਰਾਹ ਜਿਹੜੇ ਸਾਰੇ ਖੁੱਲੇ ਨੇ। ਸੋ ਬਾਕੀ ਪ੍ਰਮਾਤਮਾ ਦੇ ਅੱਗੇ ਜ਼ੋਰ ਤਾਂ ਕਿਸੇ ਦਾ ਨਹੀਂ, ਪਰਜੋਈ ਆ, ਅਰਦਾਸ ਬੇਨਤੀ ਹੈ, ਇਹੀ ਕੀਤੀ ਜਾ ਸਕਦੀ ਹੈ। ਸੰਗਤ ਦੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ। ਸੋ ਇਹ ਸਨ MLA Gurlal Ghanaur, ਜਿਨ੍ਹਾਂ ਦੇ ਵੱਲੋਂ ਤੁਹਾਡੇ ਨਾਲ ਜੋ ਕੁਝ ਗੱਲਬਾਤ ਕਰਾਈ ਹੈ। ਤੇ ਤੁਸੀਂ ਹੁਣ ਦੇਖਦੇ ਰਹੋ Puadh TV Punjab, ਤੁਹਾਨੂੰ ਹੋਰ ਵੀ ਘਨੌਰ ਦੇ ਨਾਲ ਸੰਬੰਧਿਤ ਅਪਡੇਟ ਦਿਖਾਉਂਦੇ ਰਹਾਂਗੇ। ਧੰਨਵਾਦ। ਹਾਂਜੀ।